ਔਰ ਪੰਜਾਬ ਸਰਕਾਰ ਵੱਲੋਂ ਰੇਤੇ ਦਾ ਭਾਅ 9 ਰੁਪਏ ਕਰਨ ਤੇ ਭਾਜਪਾ ਨੇ ਨਿਸ਼ਾਨਾ ਸਾਧਿਆ। ਚੰਨੀ ਸਰਕਾਰ ਨੇ 5 ਰੁਪਏ ਭਾਅ ਤੈਅ ਕੀਤਾ ਸੀ, ਆਪ ਨੇ ਇਸ ਨੂੰ ਵਧਾ ਦਿੱਤਾ ਹੈ। ਕਹਿਣਾ ਹੈ harjit grewal ਦਾ, ਭਾਜਪਾ ਆਗੂ ਦਾ, ਜਿਨ੍ਹਾਂ ਨੇ ਹੁਣ ਸਰਕਾਰ ਤੇ ਨਿਸ਼ਾਨਾ ਸਾਧਿਆ। ਸੋ ਬੀਤੇ ਦਿਨ ਫੈਸਲਾ ਕੀਤਾ ਗਿਆ, ਪੰਜਾਬ ਸਰਕਾਰ ਵੱਲੋਂ ਰੇਤੇ ਦਾ ਰੇਟ ਵਧਾਇਆ ਗਿਆ, ਭਾਅ ਵਧਾਇਆ ਗਿਆ, 9 ਰੁਪਏ ਕੀਤਾ ਗਿਆ। ਸੋ ਇਸ ਨੂੰ ਲੈ ਕੇ harjit grewal ਨੇ ਨਿਸ਼ਾਨਾ ਸਾਧਿਆ, ਕਿਹਾ ਕਿ ਚੰਨੀ ਸਰਕਾਰ ਨੇ 5 ਰੁਪਏ ਭਾਅ ਕੀਤਾ ਸੀ ਤੇ ਆਪ ਨੇ ਇਸ ਨੂੰ ਵਧਾ ਕੇ 9 ਰੁਪਏ ਕਰਤਾ ਹੈ। ਆਉਂਦੇ ਦਿਨਾਂ ਵਿੱਚ ਆਪ ਸਰਕਾਰ 14 ਰੁਪਏ ਰੇਤੇ ਦਾ ਭਾਅ ਦੇਵੇਗੀ। ਸੋ ਨਿਸ਼ਾਨਾ ਉਹਨਾਂ ਨੇ ਸਾਧਿਆ। ਉਹਨਾਂ ਕਿਹਾ ਕਿ ਕੁਝ ਨਵਾਂ ਤਾਂ ਕੀ ਦੇਣਾ ਹੈ, ਪਹਿਲਾਂ ਤੋਂ ਮਿਲੀਆਂ ਸਹੂਲਤਾਂ ਵੀ ਆਪ ਸਰਕਾਰ ਖੋਹ ਰਹੀ ਹੈ। ਸੋ ਨਿਸ਼ਾਨਾ ਭਾਜਪਾ ਆਗੂ ਵੱਲੋਂ ਆਮ ਆਦਮੀ ਪਾਰਟੀ ਤੇ ਜੋ ਉਹਨਾਂ ਤੋਂ ਫੈਸਲੇ ਲਏ ਗਏ ਨੇ ਉਸ ਤੇ ਸਾਧਿਆ ਗਿਆ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਅੰਦਰ ਆਪਣਾ ਰੰਗ ਦਿਖਾਉਣਾ ਸ਼ੁਰੂ ਕੀਤਾ। ਜਿਹੜਾ ਚੰਨੀ ਸਰਕਾਰ ਨੇ ਰੇਤਾ 5 ਰੁਪਏ ਕੀਤਾ ਸੀ, ਇਹਨਾਂ ਨੇ ਉਹਦਾ ਰੇਟ ਫਿਰ ਵਧਾ ਕੇ 9 ਰੁਪਏ ਕਰ ਦਿੱਤਾ ਔਰ ਕੁਝ ਦਿਨਾਂ ਬਾਅਦ ਦੇਖਣਾ ਕਿ 14 ਰੁਪਏ ਵੀ ਹੋਣਾ। ਤੇ ਇਸੇ ਤਰ੍ਹਾਂ ਹੀ ਸਾਰੀਆਂ ਚੀਜ਼ਾਂ ਇਹਨਾਂ ਨੇ ਉੱਥੇ ਹੀ ਲੈ ਜਾਣੀਆਂ ਨੇ ਔਰ ਉਸ ਤੋਂ ਵੀ ਜ਼ਿਆਦਾ ਜਿਹੜਾ ਮਾਈਨਿੰਗ ਮਾਫੀਆ ਔਰ ਸੈਂਡ ਮਾਫੀਆ, ਇਹ ਸਾਰਾ ਚੱਲੇਗਾ। ਤੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕੋਈ ਉਮੀਦ ਕਰਨਾ ਪੰਜਾਬ ਦੇ ਲੋਕਾਂ ਲਈ ਬੇਵਕੂਫੀ ਹੋਏਗੀ ਔਰ ਇਹਨਾਂ ਨੂੰ ਇਹਨਾਂ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰਨੇ ਚਾਹੀਦੇ ਆ। ਇਹ ਤਾਂ ਇਹਨਾਂ ਨੇ ਜੋ ਸਾਨੂੰ ਪਹਿਲੀ ਸਰਕਾਰ ਦੇ ਕੇ ਗਈ ਸੀ, ਉਹ ਵੀ ਸਾਡੇ ਕੋਲੋਂ ਖੋਹਣਾ ਸ਼ੁਰੂ ਕਰਤਾ। ਇਹ ਬੜੀ ਮੰਦਭਾਗੀ ਗੱਲ ਆ।